ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਧੰਨ ਗਰੀਬ ਨਿਵਾਜ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੇ ਪਾਵਨ ਸਥਾਨ ਗੁਰਦੁਆਰਾ ਸੱਚਖੰਡ ਤੀਰਥਸਰ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਹੋ। ਸੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਭਿੱਖੀ ਤੋਂ ਚੱਲ ਕਰਕੇ ਇਹਨਾਂ ਪਾਵਨ ਨਗਰਾਂ ਦੇ ਵਿੱਚ ਸਾਹਿਬ ਜੀ ਨੇ ਚਰਨ ਪਾਏ। ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਉਤਾਰਾ ਗੁਰਦੁਆਰਾ ਬੇਰੀ ਸਾਹਿਬ ਦੇ ਸਾਹਮਣੇ ਜੋ ਪਾਵਨ ਸਥਾਨ ਗੁਰਦੁਆਰਾ ਗੁਰੂਸਰ ਸਾਹਿਬ, ਉੱਥੇ ਉਤਾਰਾ ਕੀਤਾ, ਉੱਥੇ ਪੜਾਅ ਕੀਤਾ ਤੇ ਨਾਲ ਹੀ ਉੱਥੇ ਛਪੜੀ ਬਣੀ ਹੈ ਜਿੱਥੇ ਘੋੜਿਆਂ ਦੇ ਲਈ ਨਹਿਲਾਉਣ ਦੀ ਸੇਵਾ ਘੋੜਿਆਂ ਨੂੰ ਗੁਰਸਿੱਖ ਕਰਿਆ ਕਰਦੇ। ਸੱਤਵੇਂ ਦਿਨ ਸਾਹਿਬ ਜੀ ਨੇ ਜਾ ਕਰਕੇ ਬੇਰੀ ਸਾਹਿਬ ਥੱਲੇ ਪੜਾਅ ਕੀਤਾ, ਘੋੜਾ ਬੰਨ੍ਹਿਆ। ਉਸ ਬੇਰੀ ਸਾਹਿਬ ਦੇ ਹੇਠਾਂ ਜਾ ਕਰਕੇ ਮਹਾਰਾਜ ਸਾਹਿਬ ਜੀ ਨੇ ਪੜਾਅ ਕੀਤਾ। ਪਿੰਡ ਦੇ ਨਗਰਾਂ ਨੂੰ ਸੰਗਤਾਂ ਨੂੰ ਪਤਾ ਲੱਗਿਆ। ਇਥੋਂ ਪਿੰਡ ਦੇ ਪੰਡਤਾਂ ਦੇ ਪਰਿਵਾਰ ਦੇ ਵਿੱਚੋਂ ਪੰਡਤ ਗੁਜਰ ਰਾਮ ਜੀ, ਜਿਨ੍ਹਾਂ ਨੇ ਹੋਰ ਨਗਰ ਦੇ ਪਤਵੰਤੇ ਸੱਜਣਾਂ ਨੂੰ ਨਾਲ ਲਿਆ, ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚੇ। ਜਾ ਕਰਕੇ ਮਹਾਰਾਜ ਸਾਹਿਬ ਜੀ ਨੂੰ ਦੁੱਧ ਛਕਣ ਦੇ ਲਈ ਫਰਿਆਦ ਕੀਤੀ। ਛੰਨਾ ਲੈ ਕਰਕੇ ਗਏ ਮਹਾਰਾਜ ਜੀ ਦੇ ਚਰਨਾਂ ਵਿੱਚ ਦੁੱਧ ਦਾ ਭਰ ਕੇ। ਸਤਿਗੁਰੂ ਜੀ ਨੂੰ ਛੰਨੇ ਦੇ ਵਿੱਚ ਦੁੱਧ ਛਕਾਉਣਾ ਕੀਤਾ, ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਨਗਰ ਦੇ ਪਤਵੰਤੇ ਸੱਜਣ ਹਨ, ਜਿਨ੍ਹਾਂ ਦੇ ਵਿੱਚੋਂ ਮੱਕਾ ਪੱਤੀ ਦੇ ਵਿੱਚੋਂ ਜ਼ਿਮੀਂਦਾਰ ਭਰਾ, ਜਿਨ੍ਹਾਂ ਦਾ ਨਾਮ ਮੱਕਾ ਸੀ, ਉਹਨਾਂ ਨੂੰ ਲੈ ਕਰਕੇ ਗਏ। ਮਹਾਰਾਜ, ਇਹਨਾਂ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ, ਆਪ ਜੀ ਕਿਰਪਾ ਕਰੋ। ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਜਿਨ੍ਹਾਂ ਦੇ ਘਰ ਦੇ ਵਿੱਚ ਸਮਾਂ ਪਾ ਕੇ ਚਾਰ ਪੁੱਤਰ ਹੋਣਗੇ ਤੇ ਇਹਨਾਂ ਕੋਲੇ ਪੀੜ੍ਹੀ ਦਰ ਪੀੜ੍ਹੀ ਨੰਬਰਦਾਰੀ ਰਹੇਗੀ। ਸਾਹਿਬ ਜੀ ਨੇ ਵਚਨ ਕੀਤੇ। ਸੋ ਉਹਨਾਂ ਦੇ ਵੰਸ਼ ਵਿੱਚੋਂ ਅੱਜ ਵੀ ਜਿੱਥੇ ਵੀ ਉਹਨਾਂ ਦਾ ਪਰਿਵਾਰ ਵਸਦਾ ਹੈ, ਉਹਨਾਂ ਕੋਲ ਨੰਬਰਦਾਰੀ ਹੈ। ਇਸ ਪਿੰਡ ਦੇ ਵਿੱਚ ਵੀ ਮੁਕਤਸਰ ਸਾਹਿਬ ਦੀ ਧਰਤੀ ਤੇ ਉਹਨਾਂ ਦਾ ਪਰਿਵਾਰ ਰਹਿੰਦਾ ਹੈ, ਨਥਾਣੇ ਪਿੰਡ ਵਿੱਚ ਉਹਨਾਂ ਦਾ ਪਰਿਵਾਰ ਰਹਿੰਦਾ ਹੈ, ਧਰਮਪੁਰੇ ਵਿੱਚ ਉਹਨਾਂ ਦਾ ਪਰਿਵਾਰ ਰਹਿੰਦਾ ਹੈ। ਸਤਿਗੁਰੂ ਜੀ ਨੇ ਬਖਸ਼ਿਸ਼ਾਂ ਕੀਤੀਆਂ, ਬੇਅੰਤ ਬਖਸ਼ਿਸ਼ਾਂ ਬਾਬਾ ਗੁਜਰ ਰਾਮ ਜੀ ਤੇ ਕੀਤੀਆਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਜਦੋਂ ਇਸ ਨਗਰ ਦੀ ਸੰਗਤ ਨੂੰ ਪਤਾ ਲੱਗਿਆ, ਖਿਆਲਾ ਖੁਰਦ ਦੀ ਸੰਗਤ ਨੂੰ, ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗਰੀਬ ਨਿਵਾਜ ਸਤਿਗੁਰੂ ਬੇਰੀ ਦੇ ਹੇਠਾਂ ਸਤਿਗੁਰੂ ਜੀ ਨੇ ਉਤਾਰਾ ਕੀਤਾ। ਉਸ ਸਥਾਨ ਤੇ ਜਾ ਕਰਕੇ ਸਾਹਿਬ ਜੀ ਦੇ ਚਰਨਾਂ ਵਿੱਚ ਫਰਿਆਦ ਕੀਤੀ, ਮਹਾਰਾਜ ਸਾਡੇ ਨਗਰ ਦੇ ਵਿੱਚ ਜੋ ਮਿੱਠੇ ਜਲ ਦੀ ਕਿਰਪਾ ਕਰੋ, ਸਾਡੇ ਨਗਰ ਦੇ ਵਿੱਚ ਮਹਾਰਾਜ ਛਕਣ ਦੇ ਲਈ ਪਾਣੀ ਯੋਗ ਨਹੀਂ ਹੈ, ਆਪ ਜੀ ਕਿਰਪਾ ਕਰੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੇਰੀ ਸਾਹਿਬ ਦੇ ਹੇਠਾਂ ਬੈਠਿਆਂ ਭੱਸੇ ਵਿੱਚੋਂ ਤੀਰ ਕੱਢਿਆ ਤੇ ਕਮਾਨ ਦੇ ਨਾਲ ਤੀਰ ਚਲਾਇਆ। ਸਾਹਿਬ ਜੀ ਨੇ ਵਚਨ ਕੀਤਾ, ਜਿੱਥੇ ਜਾ ਕੇ ਤੀਰ ਲੱਗੇਗਾ ਉੱਥੇ ਜਾ ਕੇ ਖੂਹ ਲਗਾ ਲਿਓ। ਸੋ ਸੰਗਤਾਂ ਨੇ ਉਸੇ ਤਰ੍ਹਾਂ ਵਚਨ ਸਾਹਿਬ ਜੀ ਦਾ ਸਵੀਕਾਰਿਆ, ਜਿੱਥੇ ਤੀਰ ਲੱਗਿਆ ਉਸੇ ਜਗ੍ਹਾ ਤੇ ਖੂਹ ਲਗਾਇਆ ਗਿਆ। ਅੱਜ ਵੀ ਪਾਵਨ ਸਥਾਨਾਂ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਸਦਕਾ ਖੂਹ ਸਾਹਿਬ ਮੌਜੂਦ ਹਨ। ਬੇਅੰਤ ਸੰਗਤਾਂ ਕਰਕੇ ਦਰਸ਼ਨ ਕਰਦੀਆਂ ਹਨ, ਪਵਿੱਤਰ ਜਲ ਛਕਦੀਆਂ ਹਨ। ਸਾਹਿਬ ਜੀ ਦਾ ਉਹ ਤੀਰ ਇਹ ਸਾਹਮਣੇ ਬਕਸੇ ਵਿੱਚ ਆਪ ਸਰਬੱਤ ਸੰਗਤਾਂ ਦਰਸ਼ਨ ਕਰਦੇ ਹੋ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਹੱਥਾਂ ਦਾ, ਹਸਤ ਕਮਲਾਂ ਦਾ ਤੀਰ ਹੈ। ਸਤਿਗੁਰੂ ਸਾਹਿਬ ਜੀ ਨੇ ਇਹ ਪਾਵਨ ਤੀਰ ਬੇਰੀ ਸਾਹਿਬ ਦੇ ਹੇਠਾਂ ਬੈਠ ਕਰਕੇ ਇਸ ਪਾਵਨ ਸਥਾਨ ਤੇ ਚਲਾਇਆ। ਸਾਹਿਬ ਜੀ ਨੇ ਇੱਥੇ ਜਲ ਦਾ ਸੋਮਾ ਪ੍ਰਗਟ ਕੀਤਾ, ਬਖਸ਼ਿਸ਼ ਕੀਤੀ। ਸੋ ਆਪ ਸਰਬੱਤ ਸੰਗਤਾਂ ਜੋ ਪਾਵਨ ਸਥਾਨਾਂ ਤੇ ਆ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਏ ਹੋ, ਸਤਿਗੁਰੂ ਸਰਬੱਤ ਦੀਆਂ ਕਾਮਨਾਵਾਂ ਭਾਵਨਾਵਾਂ ਪੂਰਨ ਕਰਨ, ਯਾਤਰਾ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।